Pathankot ਦੇ ਵਿੱਚ ਜਿਹੜੀ ਬੋਲੀ ਲੱਗਣੀ ਸੀ ਜੀ ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ, ਸਾਰੇ ਸਟਾਕ ਦੀ ਵੀਡੀਓ ਚੈੱਕ ਕਰ ਲਓ ਜਿਹੜਾ ਭਰਾ ਉੱਥੇ ਜਾਣਾ ਚਾਹੁੰਦਾ। ਚੌਵੀ ਸਤੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਬੋਲੀ ਲੱਗੂ ਜੀ। ਬਾਕੀ ਸਕਰੀਨ ਤੇ ਇਹਨਾਂ ਦੇ ਨੰਬਰ ਚਲਾ ਰੱਖੇ ਨੇ ਤੇ ਸਟਾਕ ਕਰ ਲਓ ਚੈੱਕ। ਜਿੰਨੇ ਭਰਾ ਵੀ ਦੇਖ ਰਹੇ ਹੋ, ਇੱਕ ਤੋਂ ਇੱਕ ਗੱਡੀ ਹੈ, ਲੇਟੈਸਟ ਸਟਾਕ ਹੈਗਾ ਸਾਰਾ ਦਾ ਸਾਰਾ। ਜਿੰਨੇ ਵੀ ਆਪਣੇ ਭਰਾ Pathankot ਬੈਲਟ ਵਾਲੇ ਪਾਸੇ ਰਹਿੰਦੇ ਨੇ, ਤੁਸੀਂ ਆਹ ਬੋਲੀ ਵਿੱਚ ਜਾਣ ਤੋਂ ਪਹਿਲਾਂ ਗੱਡੀਆਂ ਦੇ ਝਾਤੀ ਮਾਰ ਲਓ। ਵਰਨਾ ਫਲੂਡਿਕ, ਵੋਲਕਸਵੈਗਨ ਪੈਂਟ, ਆਪਣੀ ਆਪਣੀ ਵੈਂਟੋ ਆ ਗਈ, ਬਲੈਰੋ, ਅਲਟੋ, ਡਿਜ਼ਾਇਰਾਂ, ਆਪਣੀ ਕਮਰਸ਼ੀਅਲ ਨੰਬਰ ਆ ਗਈ ਇਹ, ਤੇ ਅਲਟੋ ਆ ਗਈ ਜੀ, ਵਰਨਾ ਫਲੂਡਿਕ, Swift Dzire commercial number. ਇੱਥੇ ਤੁਹਾਨੂੰ ਪ੍ਰਾਈਵੇਟ ਨੰਬਰ ਗੱਡੀਆਂ ਮਿਲ ਜਾਂਦੀਆਂ ਹੁੰਦੀਆਂ ਨੇ ਤੇ ਕਮਰਸ਼ੀਅਲ ਮਿਲ ਜਾਂਦੀਆਂ ਹੁੰਦੀਆਂ ਨੇ, ਕਿਸੇ ਆਪਣੇ ਭਰਾ ਨਾਲ ਕੰਮ ਕਾਰ ਸ਼ੁਰੂ ਕਰਨਾ ਨਾ ਉਹਨਾਂ ਦੇ ਲਈ। ਗੱਡੀਆਂ ਚੈੱਕ ਕਰ ਲਓ। ਆਹ ਦੇਖੋ, ਇਟਿਓਸ ਵਰਗੀਆਂ ਗੱਡੀਆਂ ਵੀ ਮਿਲ ਜਾਣਗੀਆਂ। ਇਸ ਤੋਂ ਇਲਾਵਾ ਜਿਵੇਂ ਆਪਣੀਆਂ ਸਿਡਾਨ ਕਾਰਾਂ ਹੁੰਦੀਆਂ ਨੇ, ਐਸ ਯੂ ਵੀ ਕਾਰਾਂ ਹੁੰਦੀਆਂ ਨੇਗੀਆਂ, ਤੁਹਾਨੂੰ ਆਪਾਂ ਉੱਤੇ ਵੀ ਝਾਤੀ ਮਰਾ ਦਿੰਦੇ ਹਾਂ। ਆਹ ਜਿੰਨਾ ਵੀ ਸਟਾਕ ਤੁਸੀਂ ਦੇਖ ਰਹੇ ਹੋ ਯਾਰ, ਇਹ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਉੱਥੇ ਜਾਣ ਦਾ ਫਾਇਦਾ ਹੈ ਜਾਂ ਨਹੀਂ। ਲੇਟੈਸਟ ਮਾਡਲ ਦੀਆਂ A to Z ਕਾਰਾਂ ਇੱਥੇ ਆਲਮੋਸਟ ਖੜੀਆਂ ਨੇ ਜੀ। ਆਹ ਦੇਖ ਲਓ ਜੀ, ਮਾਰ ਲਓ ਝਾਤੀ ਇੱਕ ਵਾਰੀ, ਸੰਨੇ ਭਰਾ ਵੀ ਦੇਖਣ ਲੱਗ ਰਹੇ ਨੇਗੇ। ਕਰੋ ਜੀ ਚੈੱਕ। ਲਓ ਬਾਈ, ਗੱਡੀਆਂ ਗੱਡੀਆਂ ਵਾਧੂ। ਤੇ ਤੁਹਾਨੂੰ ਇੱਕ ਵਾਰੀ ਮੈਂ ਤੁਹਾਨੂੰ ਸੈਵਨ ਸੀਟਰ ਵੀ ਦਿਖਾ ਦੂੰਗਾ ਤੇ ਵੱਡੀਆਂ ਗੱਡੀਆਂ ਵੀ ਦਿਖਾ ਦੂੰਗਾ। ਹੁਣ ਆਹ ਕਮਰਸ਼ੀਅਲ ਆ ਗਈ ਜੀ, ਠੀਕ ਹੈ। ਵੈਨਾਂ ਵੀ ਨੇ, ਬੱਸਾਂ ਵੀ ਨੇ, ਜੇਸੀਬੀ ਵਰਗੀ ਵੀ ਤੁਹਾਨੂੰ ਮਿਲ ਜੂਗੀ ਤੇ truck ਵੀ ਮਿਲ ਜਾਣਗੇ ਆਹ ਵਾਲੀ ਬੋਲੀ ਦੇ ਵਿੱਚ। ਆਹ ਖੜੇ ਨੇ ਜੀ truck, ਤੇ ਆਹ ਦੇਖ ਲਓ ਜੀ, ਇਹਨੂੰ ਚੱਕੇ ਦੇ ਹਿਸਾਬ ਨਾਲ ਅਲੱਗ-ਅਲੱਗ ਖੜੇ ਨੇ ਜੀ। ਬਾਕੀ ਸਕਰੀਨ ਤੇ ਨੰਬਰ ਚੱਲ ਰਹੀ ਨਹੀਂ, ਕਾਲ ਕਰਕੇ ਤੁਸੀਂ ਬੋਲੀ ਦੀ ਜਾਣਕਾਰੀ ਲੈ ਸਕਦੇ ਹੋ।